ਮੋਹਾਲੀ ਦੇ ਸੂਬਾ ਪੱਧਰੀ ਸਮਾਗਮ ਦਾ ਸ਼ਿੰਗਾਰ ਤੇ ਰੌਣਕ ਬਣਨ ਵਾਲੇ ਸਕੂਲੀ ਬੱਚੇ ਆਪਣੀ ਰਿਹਰਸਲ ਕਰ ਰਹੇ ਨੇ। ਇਹਨਾਂ ਬੱਚਿਆਂ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਾਹਮਣੇ ਇਸ ਸੂਬਾ ਪੱਧਰੀ ਸਮਾਗਮ ਦੇ ਵਿੱਚ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਾ ਹੈ, ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਣਾ ਇਹਨਾਂ ਬੱਚਿਆਂ ਵੱਲੋਂ। ਤਾਂ ਅੱਜ ਫਾਈਨਲ ਜਿਹੜੀ ਹੈ ਫੁੱਲ ਡਰੈਸ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ, ਨਿੱਜੀ ਸਕੂਲ ਦੇ ਬੱਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਪੂਰੀ ਤਰ੍ਹਾਂ ਤਿਆਰ ਨੇ। ਫਾਈਨਲ ਰਿਹਰਸਲ ਹੈ ਜਿਹੜੀ ਇਹ ਕੀਤੀ ਜਾ ਰਹੀ ਹੈ ਮੋਹਾਲੀ ਦੇ ਸਟੇਡੀਅਮ ਦੇ ਵਿੱਚ। ਅੱਜ ਦੇਖਿਆ ਜਾ ਰਿਹਾ ਹੈ ਕਿ ਕਿਤੇ ਕੋਈ ਕਿਸੇ ਕਿਸਮ ਦੀ ਕਮੀ ਤਾਂ ਨਹੀਂ ਬਚੀ। ਹਾਲਾਂਕਿ ਕਈ ਦਿਨ ਤੱਕ ਲਗਾਤਾਰ ਇਹਨਾਂ ਬੱਚਿਆਂ ਨੇ ਰਿਹਰਸਲ ਕੀਤੀ ਹੈ। ਲਗਾਤਾਰ ਟ੍ਰੇਨਿੰਗ ਕਰਨ ਤੋਂ ਬਾਅਦ ਇਹ ਬੱਚੇ ਇਸ ਸਮਾਗਮ ਦੇ ਲਈ ਚੁਣੇ ਗਏ ਨੇ। ਇਹਨਾਂ ਨੂੰ ਇੱਥੇ ਜਿਹੜਾ ਮੌਕਾ ਮਿਲ ਰਿਹਾ ਇਸ ਸੂਬਾ ਪੱਧਰੀ ਸਮਾਗਮ ਦੇ ਵਿੱਚ ਜਿਹੜਾ ਹਿੱਸਾ ਬਣਨ ਦਾ, ਤਾਂ ਇਸੇ ਲਿਹਾਜ਼ ਨਾਲ ਇਹ ਬੱਚੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ। ਔਰ ਅੱਜ ਦੀ ਜਿਹੜੀ ਫਾਈਨਲ ਰਿਹਰਸਲ ਹੈ, ਫੁੱਲ ਡਰੈਸ ਰਿਹਰਸਲ ਹੈ, ਇਸ ਤੋਂ ਬਾਅਦ ਸਾਫ਼ ਹੋ ਜਾਂਦਾ ਹੈ ਕਿ ਕਿਸੇ ਕਿਸਮ ਦਾ ਜਿਹੜੀ ਕੋਈ ਕਮੀ ਨਹੀਂ ਬਚੀ। ਔਰ ਜਿਹੜਾ ਪ੍ਰਸ਼ਾਸਨ ਹੈ ਸੂਬਾ ਪੱਧਰੀ ਸਮਾਗਮ ਨੂੰ, ਪੰਦਰਾਂ ਅਗਸਤ ਦੇ ਸਮਾਗਮ ਨੂੰ ਜਿਹੜਾ ਨੇਪਰੇ ਚਾੜ੍ਹਨ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ। ਨਪਿੰਦਰ ਸਿੰਘ ਬਰਾੜ, A B P Sanjha, Mohali.